ਮੁੱਖ ਮੰਤਰੀ ਸਾਹਿਬ ਨੂੰ ਸੁਬਦਨ ਹੋ ਕੇ ਗੱਲ ਕਰਨਾ ਚਾਹੁੰਨਾ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹ ਮੇਰੀ ਕੋਠੀ ਆਉਂਦੇ ਨੇ ਉਹਨਾਂ ਨੂੰ ਬੁਰਾ ਲੱਗਦਾ ਪਰ ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ ਮੈਂ 2 ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰ ਪੂਰਵਕ ਬੇਨਤੀ ਕਰਕੇ 2 ਦਿਨ ਦਾ ਹੋਰ ਟਾਈਮ ਦੇ ਰਿਆਂ ਨਹੀਂ ਜਿੱਥੇ ਵੀ ਤੁਸੀਂ ਹੋਵੋਗੇ ਮੈਂ ਤੁਹਾਨੂੰ ਟਾਈਮ ਮੰਗਦਾ ਹਾਂ ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ ਤੁਸੀਂ ਆਪਣੇ ਓਐਸਡੀ ਨੂੰ ਕਹਿ ਸਕਦੇ ਹੋ ਕਿਸੇ ਨੂੰ ਵੀ ਕਹਿ ਸਕਦੇ ਹੋ ਜਦੋਂ ਇੱਕ ਨਮੈਂਦਾ ਕੋਈ ਵੀ ਚਾਹੇ ਆਮ ਆਦਮੀ ਹੋਵੇ ਕੋਈ ਵੀ ਜਿਉਂਦਾ ਕੋਈ ਇਸ਼ੂ ਹੋ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ ਤੇ ਫਿਰ ਕਿਵੇਂ ਕੰਮ ਚੱਲੇ ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ ਚ ਜਾਣਨਾ ਚਾਹਣਾ ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ ਰੇਲਵੇ ਮਿਨਿਸਟਰੀ ਤੁਹਾਡਾ ਮਹਿਕਮਾ ਗੱਲ ਕਰ ਕਰ ਕੇ ਥੱਕ ਗਿਆ ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ মিডিਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂਗਾ ਐਡੇ ਢੀਠ ਹੋ ਤੁਸੀਂ ਲੋਕ ਤੁਸੀਂ ਕੰਮ ਕਰਨ ਆਏ ਨਹੀਂ ਤੁਸੀਂ ਸਿਰਫ ਅਜਾਸ਼ੀਆਂ ਹੋਟਲਾਂ ਚ ਕਰਨ ਰਹਿਣ ਖਾਣ ਪੀਣ ਆ ਹੋਰ ਤਾਂ ਕੋਈ ਕੰਮ ਨਹੀਂ ਹੁਣ ਆ ਇੱਕ ਜਿਹੜਾ ਮੈਂ ਫੇਰ ਦੱਸ ਦਿੰਦਾ ਲੈਵਲ ਕ੍ਰੋਸਿੰਗ ਨੰਬਰ 1 64A 164A ਐਟ ਜਿਹੜਾ ਇਹ ਦਰਾਹਾ ਸਾਨੇਵਾਲ ਸਟੇਸ਼ਨ ਅੰਬਾਲਾ ਲੁਧਿਆਣਾ ਸੈਕਸ਼ਨ ਦੇ ਵਿੱਚ ਇਹ ਜਿਹੜੀ ਸਮੱਸਿਆ ਏ ਉੜਦੀ ਜਿਹੜਾ ਡਿਵੀਜ਼ਨ ਨਾਰਥਨ ਰੇਲਵੇ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਉਣੀ ਪੈਂਦੀ ਹੈ ਉਸ ਤੋਂ ਬਾਅਦ ਇਹ ਜਿਹੜੀ ਪ੍ਰੇਜ ਜਗ ਬਣਾਉਣ ਲਈ ਪੀਡਬਲਯੂਡੀ ਮਹਿਕਮੇ ਅਪਰੂਵਲ ਦਿੱਤੀ ਸੀ 18/7/2014 ਨੂੰ ਉਦੋਂ ਵੱਦ ਕੀ ਹੋਇਆ ਇਹ ਜਿਹੜਾ ਪੀਡਬਲਯੂਡੀ ਨੇ ਕੰਮ ਕਰਨ ਦਿੱਤਾ ਸੀ ਉਹ ਦਿੱਤਾ ਸੀ ਇੱਕ ਰੋਪੜ ਦੀ ਜਿਹੜੀ ਕੰਪਨੀ ਸੀ ਪ੍ਰਾਈਵੇਟ ਲਿਮਟਿਡ ਉਹਨੂੰ ਇਹ ਕੰਮ ਦਿੱਤਾ ਸੀ ਨਾਰਥਰਨ ਰੇਲਵੇ ਦੇ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਉਹ ਜਿਹੜਾ ਕੰਮ ਸੀ ਉਹ ਉਸ ਤੋਂ ਬਾਅਦ ਜਿਹੜਾ ਪੀਡਬਲਯੂਡੀ ਦਾ ਠੇਕੇਦਾਰ ਸੀ ਉਹ ਸਿਰੇ ਨਹੀਂ ਚੜਾ ਸਕਿਆ ਉਹਦਾ ਜਿਹੜਾ ਕੰਮ ਸੀ ਟਰਮੀਨੇਟ ਕਰਤਾ ਪੀਡਬਲਯੂਡੀ ਨੇ 58 2021 ਪੀਡਬਲਯੂਡੀ ਨੇ ਉਹਨੂੰ ਟਰਮੀਨੇਟ ਕਰਤਾ ਕੰਮ ਨੂੰ ਉਹ ਠੇਕੇਦਾਰ ਭੱਜ ਗਿਆ ਜਾਂ ਪੰਜਾਬ ਸਰਕਾਰ ਨਾਲ ਰੌਲਾ ਪੈ ਗਿਆ ਪੀਡਬਲਯੂਡੀ ਨਾਲ ਕੀ ਹੋਇਆ ਉਸ ਤੋਂ ਬਾਅਦ ਇਹਦੇ ਉੱਤੇ ਤਕਰੀਬਨ ਜੇ ਦੇਖੀਏ ਟ੍ਰੈਕ ਦੇ ਹਿਸਾਬ ਨਾਲ ਮਲਾ ਕੇ ਜਿਹੜਾ ਰੇਲਵੇ ਦੇ ਹਿਸਾਬ ਦੇ ਨਾਲ ਤਕਰੀਬਨ ਇੱਥੇ ਆਉਣ ਜਾਣ ਜਿਹੜਾ ਏ ਉਹ ਬਹੁਤ ਭਾਰੀ ਆ ਉਹ ਗੱਡੀਆਂ ਦਾ ਤਕਰੀਬਨ ਲੱਖਾਂ ਦੇ ਵਿੱਚ ਗਿਣਿਆ ਜਾਂਦਾ ਏ ਵੀ ਜਿੰਨੀ ਵਾਰ ਫਟਕ ਬੰਦ ਹੋ ਜਾਂਦਾ ਏ ਉਹ ਦੋ ਲਾਈਨਾਂ ਨੂੰ ਕਰਾਸ ਕਰਦੀ ਉਹ ਹਸਾਲ ਦਾ ਤੇ ਅਸੀਂ ਇਹ ਕਿਹਾ ਉਸ ਤੋਂ ਬਾਅਦ 8 ਮਹੀਨੇ 9 ਮਹੀਨੇ ਮੈਨੂੰ ਹੋ ਗਏ ਲੱਗੇ ਨੂੰ ਉਹ ਵੀ ਮੈਂ ਦਿਖਾਉਣਾ ਅਸੀਂ ਕਿਹਾ ਭਾਈ ਪੰਜਾਬ ਤੋਂ ਕੰਮ ਨਹੀਂ ਹੋ ਰਿਹਾ ਪੰਜਾਬ ਦੀ ਪੀ ਡਬਲਯੂ ਡੀ ਅਤਕੜੇ ਕਰ ਗਿਆ ਉਹ ਜਿਹੜਾ ਕੰਟਰੈਕਟਰ ਸੀ ਉਹ ਭੱਜ ਗਿਆ ਤੇ ਇੱਥੇ ਇਹ ਫਾਟਕ ਕੰਟੋ ਬੱਧੀ ਜਿਹੜਾ ਇਹ ਦਰਾਹੇ ਸਾਹਨੇਵਾਲ ਆਲਾ ਜਿਹੜਾ ਹੈ ਜਿਹੜਾ ਨੀਲੋਂ ਨੂੰ ਜਾਂਦੀ ਆ ਸਿੱਧੀ ਸੜਕ ਨੈਰ-ਨੈਰ ਦੇ ਨਾਲ ਲੁਧਿਆਣਾ ਤਾਂ ਹੈ ਹੀ ਹੈ ਪਰ ਸਾਰਾ ਮਾਲਵਾ ਵੀ ਉਦੋਂ ਨਾਲ ਅੱਗੇ ਸ਼੍ਰੀ ਨੰਦਪੁਰ ਸਾਹਿਬ ਤੱਕ ਜਾਂਦੇ ਜਾਂਦਾ ਹੈ ਉਦੋਂ ਬਾਅਦ ਰੋਪੜ ਤੇ ਉਦੋਂ ਬਾਅਦ ਸਾਰਾ ਜਿੱਥੇ ਵੀ ਅੱਗੇ ਉਹ ਰੋਡ ਜਾਂਦੀ ਹੈ ਪਹਾੜਾਂ ਤੇ ਲੋਕ ਜਾਂਦੇ ਆ ਮਨਾਲੀ ਤੱਕ ਇਹ ਰੋਡ ਵਰਤਦੇ ਆ ਤੇ ਲੁਧਿਆਣੇ ਦੇ ਲੋਕ ਜਿਹੜੇ ਚੰਡੀਗੜ੍ਹ ਵੀ ਜਾਂਦੇ ਆ ਉਹ ਵੀ ਇਹ ਰੋਡ ਵਰਤਦੇ ਆ ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਤੋਂ ਵੋਟਾਂ ਮੰਗਦੇ ਹੋ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ ਮੈਂ ਇਸ ਮੁੱਖ ਮੰਤਰੀ ਨੂੰ ਅਸੀਂ ਇਹ ਫੈਸਲਾ ਜਿਵੇਂ ਮੈਂ ਤੁਹਾਨੂੰ ਕਹਿ ਕਰ ਲਿਆ ਵੀ ਜਿੰਨਾ ਵੀ ਪੈਸਾ ਤਕਰੀਬਨ ਐਸਟੀਮੇਟ 76 ਨਾ 70 .56 70 ਕਰੋੜ 56 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ ਜਿਹੜਾ ਕਿ 1 ਰੁਪਿਆ ਵੀ ਪੰਜਾਬ ਸਰਕਾਰ ਨੂੰ ਲੋਨ ਨਹੀਂ ਉਹ ਅਸੀਂ ਰੇਲਵੇ ਲਾਵਾਂਗੇ ਇਹ ਅਸੀਂ ਕਮਿਟਮੈਂਟ ਕਰਤੀ ਪੁਲ ਬਣਾ ਕੇ ਤੁਹਾਨੂੰ ਸਾਲ ਦੇ ਵਿੱਚ ਵਿੱਚ ਹੈਂਡਓਵਰ ਕਰਾਂਗੇ ਦੱਸੋ ਜੀ ਹੋਰ ਇਤੋਂ ਵੱਧ ਕੀ ਚਾਹੀਦਾ ਜਿਹੜਾ ਪੁਲ ਇਹਨਾਂ ਤੋਂ ਬਣ ਨਹੀਂ ਰਿਹਾ ਇਹਨਾਂ ਦਾ ਭੱਜ ਗਿਆ ਇਹਨਾਂ ਕੋਲ ਪੈਸੇ ਨਹੀਂਗੇ ਡਿਸਪਿਊਟ ਖੜਾ ਹੋ ਗਿਆ ਤੇ ਅਸੀਂ ਉਹ ਕਹਿੰਦੇ ਆਂ ਵੀ ਅਸੀਂ ਬਣਾ ਕੇ ਦੇਵਾਂਗੇ ਲੋਕਾਂ ਦੇ ਲਈ ਰੇਲਵੇ ਮੈਕਵਾ ਬਣਾ ਕੇ ਦੇਵਾਂਗੇ ਜਦੋਂ ਮੈਂ ਮਿਨਿਸਟਰੀ ਚ ਚਲਾ ਗਿਆ ਮੀਰਾ ਪੰਜਾਬ ਆ ਭਾਈ ਜਿੰਨੇ ਵੀ ਬੁਲ ਹੋਣਗੇ ਅਸੀਂ ਬਣਾਵਾਂਗੇ ਉਦੋਂ ਬਾਅਦ ਮੈਂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚਿੱਠੀ ਸਾਡਾ ਜਿਹੜਾ ਮਹਿਕਮਾ ਹੈ ਉਹ ਲਗਾਤਾਰ ਇਹਨਾਂ ਨਾਲ ਗੱਲ ਕਰਦਾ ਗੱਲ ਕਰਦਾ ਕਰਦਾ ਅਖੀਰ ਆ ਬੜੇ ਭਾਰੀ ਚਿੱਠੀਆਂ ਨੇ ਕਿੰਨੀ ਵਾਰ ਪੀਡਬਲਯੂਡੀ ਮਹਿਕਮਾ ਨਾਲ ਰੇਲਵੇ ਨੇ ਲਿਖੀਆਂ ਕਿਨੇ ਕਿਨੇ ਹੋਰ ਗੱਲਾਂ ਕੀਤੀਆਂ ਉਦੋਂ ਬਾਅਦ ਇੱਕ ਗੱਲ ਜਿਹੜੀ ਜਿਹੜੀ ਮੈਂ ਆਪ ਜਦੋਂ ਮੈਂ ਸ਼ੁਰੂ ਕੀਤੀ ਇਹ 27 1 2025 ਦੀ ਗੱਲ ਜਦੋਂ ਚੰਡੀਗੜ੍ਹ ਮੀਟਿੰਗ ਹੋਈ Chief Minister ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਵੀ ਨੇ ਰਵੀ ਭਗਤ ਜੀ ਤੇ PWD ਦੇ ਸੈਕਟਰੀ ਵੀ ਪ੍ਰਿੰਸੀਪਲ ਸੈਕਟਰੀ ਵੀ ਰਵੀ ਭਗਤ ਜੀ ਨੇ ਉਹਨਾਂ ਨਾਲ 27 1 2025 ਨੂੰ ਉਹਨਾਂ ਦੇ ਦਫ਼ਤਰ ਚ PWD ਦੇ ਤੇ ਰੇਲਵੇ ਵਿਭਾਗ ਦੇ ਤੇ ਮੇਰੇ ਆਫਿਸ ਦੇ ਸਾਰੇ ਆਫੀਸਰ ਉਹਨਾਂ ਨਾਲ ਮੀਟਿੰਗ ਹੋਈ। ਉਦੋਂ ਬਾਅਦ ਮੈਂ 1 ਮਾਰਚ ਨੂੰ 1 ਮਾਰਚ ਨੂੰ ਜਦੋਂ ਕੋਈ ਰਿਜ਼ਲਟ ਨਹੀਂ ਨਿਕਲਿਆ ਪਹਿਲੇ ਮਹੀਨੇ ਤੋਂ ਮੈਂ ਫਿਰ 1 ਮਾਰਚ 2025 ਨੂੰ ਫਿਰ ਜਾ ਕੇ ਉੱਥੇ ਖੜਾ ਹੋਇਆ ਵੀ ਭਾਈ ਕੋਈ ਗੱਲ ਕਰ ਲੋ ਕੋਈ ਗੱਲ ਕਰ ਲੋ ਨਹੀਂ ਉਸ ਤੋਂ ਬਾਅਦ ਮੈਂ ਡੀਓ ਲੈਟਰਾਂ ਲਿਖਣੀਆ ਸ਼ੁਰੂ ਕੀਤੀ ਆ ਮੁੱਖ ਮੰਤਰੀ ਸਾਹਿਬ ਨੂੰ ਇੱਕ ਪਹਿਲੀ ਮੈਂ ਡੀਓ ਲੈਟਰ ਆ ਜਿਹੜੀ 21 ਮਈ ਨੂੰ ਇਹ ਮੈਂ ਆਪਣੇ ਮਹਿਕਮੇ ਦਾ ਪਹਿਲਾਂ ਲਗਾਇਆ ਰਿਆ ਮੈਂ ਆਪਣੇ ਮੇਰੇ ਦਫ਼ਤਰ ਤੋਂ 21 ਮਈ ਦੀ ਇਹਨਾਂ ਨੂੰ ਡੀਓ ਲੈਟਰ ਇੱਕ ਇੱਕ ਚੀਜ਼ ਮੈਂ ਵਿਸਥਾਰ ਨਾਲ ਇਹਨਾਂ ਨੂੰ ਇਹ ਦੱਸੀ ਕਿ ਕੀ ਗੱਲ ਆ ਕੀ ਇਹ ਬਾਤ ਆ ਭਾਈ ਭਗਵੰਤ ਕਮਨ ਸਾਹਿਬ ਥੋੜਾ ਇਹਦਾ ਸਾਨੂੰ ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ ਤੁਸੀਂ ਤਾਂ ਪੀ ਡਬਲਯੂ ਡੀ ਮੈਂ ਕਿਉਂ ਨੇ ਇੰਨਾ ਲਿਖਣਾ ਵੀ ਹਾਂ ਬਾਈ ਬਣਾ ਲਓ ਕਿਉਂਕਿ ਜਿਹੜਾ ਜਿਹੜਾ ਪੁਲ ਬੇਸ਼ੱਕ ਰੇਲਵੇ ਤੇ ਬਣਨਾ ਜਦੋਂ ਉਹ ਲੈਂਦਾ ਏ ਦੋਨੋਂ ਪਾਸੇ ਉਹ ਪੀ ਡਬਲਯੂ ਡੀ ਦੀ ਜਗ੍ਹਾ ਹੁੰਦੀ ਆ ਪੰਜਾਬ ਸਰਕਾਰ ਦੀ ਜਗ੍ਹਾ ਹੁੰਦੀ ਇਹ ਚਿੱਠੀ ਦਾ ਕੋਈ ਅਸਰ ਨਹੀਂ ਉਸ ਤੋਂ ਬਾਅਦ ਫਿਰ ਮੈਂ ਭਾਈ 2 ਜੂਨ ਨੂੰ ਫੇਰ ਚਿੱਠੀ ਲਿਖੀ ਆ ਉਹ ਦਾ ਕੋਈ ਅਸਰ ਨਹੀਂ ਫਿਰ ਉਹ ਤੋਂ ਬਾਅਦ ਮੈਂ ਤੀਜੀ ਚਿੱਠੀ ਲਿਖੀ ਆ ਫਿਰ ਥਰਡ ਡੀਓ ਲੈਟਰ ਆ ਜਿਹੜੀ ਉਹ ਭੇਜੀ ਆ 2 6 2025 ਹੁਣ ਅੱਜ ਮੈਂ ਫਿਰ ਚੌਥੀ ਡੀਓ ਲਿਖਣ ਲੱਗਿਆ ਇਹ ਇਹਦਾ ਇਹਦੇ ਬਾਰੇ ਇੱਕ ਵੀ ਜਿਹੜਾ ਦੁਬਾਰਾ ਤੁਸੀਂ ਇਹ ਅੰਦਾਜ਼ਾ ਲਾ ਲਓ ਆਮ ਬੰਦੇ ਦਾ ਤਾਂ ਕੀ ਸੁਣਵਾਈ ਹੋਣੀ ਆ ਇੱਕ ਮਨਿਸਟਰ ਲਿਖ ਲਿਆ ਉਹਦਾ ਇਹ ਵੀ ਜਵਾਬ ਨਹੀਂ ਆਉਂਦਾ ਕੋਈ ਆਫਿਸ ਚੋਂ ਇਹ ਜਵਾਬ ਨਹੀਂ ਆਇਆ ਵੀ ਭਈ ਹਾਂ ਸਾਨੂੰ ਚਿੱਠੀ ਮਿਲ ਗਈ ਹੈ ਤੇ ਤੁਸੀਂ ਅੰਦਾਜ਼ਾ ਲਾ ਲਓ ਹੁਣ ਮੈਂ ਬੇਨਤੀ ਕਰਨ ਲੱਗਿਆ ਵੀ 2 ਦਿਨ ਕਿਉਂਕਿ ਇੱਕ ਤਾਂ ਲੁਧਿਆਣੇ ਦੀ ਉਹ ਤਾਂ ਤੁਸੀਂ ਨਹੀਂ ਸੁਣੂ ਇਕ ਤਾਂ ਇਲੈਕਸ਼ਨ ਚੱਲ ਰਹੀ ਹੈ ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਸਭ ਤੋਂ ਵੱਡਾ ਜਿਹੜਾ ਢਿੱਕਾ ਏ ਪੁਰਦਾ ਇਹ ਲੋਕਾਂ ਨੂੰ ਤੰਗ ਕਰਦੇ ਆ ਹੁਣ 2 ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ ਜੇ ਨਹੀਂ ਜਵਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਿਹਾ ਕੋਈ ਲੋਕਾਂ ਨੂੰ ਲੈ ਕੇ ਨੇ ਆ ਰਿਹਾ ਮੈਂ ਇਕੱਲਾ ਤੁਹਾਡੇ ਕੋਲ ਆਉਂਗਾ ਮੈਂ ਤੁਹਾਡੇ ਆਫਿਸ 'ਚ ਟਾਈਮ ਵੀ ਲਿਖਾ ਦੇਣਾ ਵੀ ਭਾਈ ਮਿਲਣਾ ਏ ਉੱਥੋਂ ਪਰ ਟਾਈਮ ਤੁਸੀਂ ਦੇਣਾ ਨਹੀਂ ਨਾ ਤੁਸੀਂ ਕੋਈ ਗੱਲ ਕਰਨੀ ਹੈ ਉਹ ਅਸੀਂ ਤੁਹਾਨੂੰ ਜਾਣਦੇ ਹਾਂ ਤੁਸੀਂ ਕਿੱਡੇ ਕਿ ਜੁਗੀ ਤੇ ਫੇਰ ਫੇਰ ਨਾ ਕਿਉਂ ਆ ਕੇ ਖੜਾ ਹੋ ਗਿਆ ਜੀ ਧੱਕੇ ਨਾਲ ਇਹਨਾਂ ਨੂੰ ਆ ਕੋਠੀ ਯਾਦ ਆਉਂਦੀ ਮੈਂ ਕੋਠੀ 'ਚ ਨਹੀਂ ਆਉਂਗਾ ਮੈਂ ਲੁਧਿਆਣੇ ਤੁਹਾਡੇ ਹੋਟਲ ਚ ਆਉਂਗਾ ਜਿੱਥੇ ਸਾਰੇ ਹੀ ਆਉਂਦੇ ਆ ਹੋਟਲ ਤਾਂ ਸਭ ਦਾ ਨਾ ਇਹ ਗੱਲ ਠੀਕ ਹੈ ਵੀ ਅਸੀਂ ਨਹੀਂ ਰਹਿ ਸਕਦੇ ਉੱਥੇ ਲੱਖਾਂ ਰੁਪਈਆ ਸਾਡੇ ਕੋਲ ਤਾਂ ਹੈ ਨਹੀਂਗਾ ਵੀ ਉੱਥੇ ਅਸੀਂ ਕਮਰਿਆਂ 'ਚ ਰਹਿ ਲਈਏ ਉੱਥੇ ਫਿਰ ਛੱਲੇ ੜਾਈਓ ਤਾਂ ਤੁਸੀਂ ਉਹ ੜਾ ਸਕਦੇ ਏ ਕੋਈ ਸ਼ੱਕ ਨਹੀਂ ਪਰ ਇਸ ਗੱਲ ਦੀ ਆਪਣੀ ਚੰਗਾ ਚਾਹੀ ਲੱਗਦਾ ਏ ਵੀ ਤੁਸੀਂ ਇਹਦਾ ਹੱਲ ਕੱਢ ਲਓ ਨਾ ਮੈਨੂੰ ਆਉਣ ਦੀ ਲੋੜ ਪਵੇ ਤੁਸੀਂ ਆਪਣੀ ਸਰਕਾਰ ਨੂੰ ਇੱਕ ਵਾਰ ਕਹਿਣਾ ਵੀ ਭਾਈ ਠੀਕ ਆ ਹਾਂ ਜੇ ਤੁਸੀਂ ਨਹੀਂ ਦੇਣਾ ਤੁਸੀਂ ਆਪੜ ਬਣਾ ਲਓ ਉਹ ਜੀ ਸੜਕੇ ਤੁਸੀਂ ਬਣਾਓ ਸਾਨੂੰ ਤਾਂ ਕੋਈ ਇਪੱਤੀ ਨਹੀਂ ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿੰਦੇ ਆ ਜੇ ਤੁਸੀਂ ਬਣਾਉਣਾ ਲ ਜੇ ਸਾਨੂੰ ਬਣਾਉਣ ਦੇ ਦੇਣ ਲਈ ਰੇਲਵੇ ਨੂੰ ਬਣਾਉਣ ਨੂੰ ਦੇਣਾ ਤਾਂ ਫਿਰ ਤੁਸੀਂ ਸਾਨੂੰ ਭਾਈ ਕਲੀਅਰੈਂਸ ਦੇ ਦਿਓ ਨਹੀਂ ਅਸੀਂ ਤੁਹਾਨੂੰ ਕਲੀਅਰੈਂਸ ਦੇ ਦਿੰਨੇ ਆ ਗੱਲ ਤਾਂ ਦੋਹੀ ਆ ਨਾ 70 ਕਰੋੜ ਰੁਪਇਆ ਜਿਹੜਾ ਲੱਗਣਾ 56 ਲੱਖ ਉਹ ਜਾਂ ਤਾਂ ਤੁਸੀਂ ਲਾ ਲਓ ਜਾਂ ਸਾਨੂੰ ਲਾ ਲੈਣੋ ਇਹਦਾ ਫੈਸਲਾ ਹੈ ਜਿਹੜਾ ਤੁਸੀਂ ਦੋ ਦਿਨਾਂ ਬਾਅਦ ਤੋਂ ਆਸ ਰੱਖਾਂਗੇ ਨਹੀਂ ਤੁਹਾਡੇ ਭਾਈ ਲੋਕਾਂ ਖਾਤਰ ਤੁਹਾਡੇ ਦਰਵਾਜ਼ੇ ਤੇ ਵੀ ਜਾਂਦੇ